ਇਹ ਜਦ ਦਾ ਤੇਰਾ ਦਰਸ਼ਨ ਪਾਇਆ ਮਿਟ ਗਿਆ ਆਵਣ ਜਾਣਾ। ਇਹ ਐਵੇਂ ਉਮਰ ਗਵਾ ਲਈ ਸਾਰੀ, ਫਸ ਕੇ ਤੇ ਵਿੱਚ ਦੁਨੀਆਦਾਰੀ। ਹੁਣ ਸਾਨੂੰ ਹੈ ਓਟ ਤੁਮਾਰੀ, ਨਾਮ ਦੇ ਬਾਝੋਂ ਹਰਦਮ ਕਾਟਾ ਇਸ ਦੁਨੀਆ ਦੀ ਮੰਡੀ। ਤੇਰਾ ਦਰਸ਼ਨ ਕਰਕੇ ਦਾਤਾ ਜੀ ਰੂਹ ਤਪਦੀ ਹੋ ਜਾਏ ਠੰਡੀ। ਤੇਰਾ ਦਰਸ਼ਨ ਕਰਕੇ ਦਾਤਾ ਜੀ,
ਤੇਰਾ ਦਰਸ਼ਨ ਕਰਕੇ ਦਾਤਾ ਜੀ ਰੂਹ
ਤਪਦੀ ਹੋਵੇ ਠੰਡੀ। ਤੇਰੇ ਦਰਸ਼ਨ ਕਰਕੇ ਦਾਤਾ ਜੀ ਰੂਹ ਤਪਦੀ ਹੋ ਜੇ ਠੰਡੀ।
ਤੇਰਾ ਦਰਸ਼ਨ ਕਰਕੇ ਦਾਤਾ ਜੀ ਰੂਹ ਤਪਦੀ ਹੋ ਜਾਏ ਠੰਡੀ। ਤੇਰਾ ਦਰਸ਼ਨ ਕਰਕੇ ਦਾਤਾ ਜੀ
ਤਪਦੀ ਹੋ ਜੇ ਠੰਡੀ। ਤੇਰੇ ਦਰਸ਼ਨ ਕਰਕੇ ਬਾਬਾ ਜੀ ਰੂਹ ਤਪਦੀ ਹੋ ਜੇ ਠੰਡੀ। ਤੇਰੇ ਦਰਸ਼ਨ ਕਰਕੇ ਬਾਬਾ ਜੀ
ਤਪਦੀ ਹੋ ਜਾਏ ਠੰਡੀ। ਤੇਰਾ ਦਰਸ਼ਨ ਕਰਕੇ ਦਾਤਾ ਜੀ ਰੂਹ ਤਪਦੀ ਹੋ ਜਾਏ ਠੰਡੀ। ਤੇਰਾ ਦਰਸ਼ਨ ਕਰਕੇ ਦਾਤਾ ਜੀ
ਰੂਹ ਤਪਦੀ ਹੋ ਜੇ ਠੰਡੀ। ਤੇਰੇ ਦਰਸ਼ਨ ਕਰਕੇ ਬਾਬਾ ਜੀ ਰੂਹ ਤਪਦੀ ਹੋ ਜੇ ਠੰਡੀ। ਤੇਰੇ ਦਰਸ਼ਨ ਕਰਕੇ ਬਾਬਾ ਜੀ।
ਤੂੜੀ ਤੇਰੇ ਚਰਨਾਂ ਦੀ ਮਸਤਕ ਨੂੰ ਲਾਵਾਂ ਚੁੰਮ ਕੇ, ਤੂੜੀ ਤੇਰੇ ਚਰਨਾਂ ਦੀ ਮਸਤਕ ਨੂੰ ਲਾਵਾਂ ਚੁੰਮ ਕੇ।
ਧੂੜ ਤੇਰੇ ਚਰਨਾਂ ਦੀ ਮਸਤਕ ਨੂੰ ਲਾਵਾਂ ਚੁੰਮ ਕੇ, ਧੂੜ ਤੇਰੇ ਚਰਨਾਂ ਦੀ ਮਸਤਕ ਨੂੰ ਲਾਵਾਂ ਚੁੰਮ ਕੇ।
ਤੂੜੀ ਤੇਰੇ ਚਰਨਾਂ ਦੀ ਮਸਤਕ ਨੂੰ ਲਾਵਾਂ ਚੁੰਮ ਕੇ, ਤੂੜੀ ਤੇਰੇ ਚਰਨਾਂ ਦੀ ਮਸਤਕ ਨੂੰ ਲਾਵਾਂ ਚੁੰਮ ਕੇ।
ਧੂੜ ਤੇਰੇ ਚਰਨਾਂ ਦੀ ਮਸਤਕ ਨੂੰ ਲਾਵਾਂ ਚੁੰਮ ਕੇ, ਧੂੜ ਤੇਰੇ ਚਰਨਾਂ ਦੀ ਮਸਤਕ ਨੂੰ ਲਾਵਾਂ ਚੁੰਮ ਕੇ।
ਤੇਰੇ ਜਿਹਾ ਕੋਈ ਹੋਰ ਨਾ ਮਿਲਿਆ ਵੇਖਿਆ ਸਾਰੇ ਘੁੰਮ ਕੇ, ਤੇਰੇ ਜਿਹਾ ਕੋਈ ਹੋਰ ਨਾ ਮਿਲਿਆ ਵੇਖਿਆ ਸਾਰੇ ਘੁੰਮ ਕੇ।
ਤੇਰੇ ਜਿਹਾ ਕੋਈ ਹੋਰ ਨਾ ਮਿਲਿਆ ਵੇਖਿਆ ਸਾਰੇ ਘੁੰਮ ਕੇ, ਤੇਰੇ ਜਿਹਾ ਕੋਈ ਹੋਰ ਨਾ ਮਿਲਿਆ ਵੇਖਿਆ ਸਾਰੇ ਘੁੰਮ ਕੇ।
ਤੇਰੇ ਜਿਹਾ ਕੋਈ ਹੋਰ ਨਾ ਮਿਲਿਆ ਵੇਖਿਆ ਸਾਰੇ ਘੁੰਮ ਕੇ, ਤੇਰੇ ਜਿਹਾ ਕੋਈ ਹੋਰ ਨਾ ਮਿਲਿਆ ਵੇਖਿਆ ਸਾਰੇ ਘੁੰਮ ਕੇ।
ਤੇਰੇ ਜਿਹਾ ਕੋਈ ਹੋਰ ਨਾ ਮਿਲਿਆ ਵੇਖਿਆ ਸਾਰੇ ਘੁੰਮ ਕੇ, ਤੇਰੇ ਜਿਹਾ ਕੋਈ ਹੋਰ ਨਾ ਮਿਲਿਆ ਵੇਖਿਆ ਸਾਰੇ ਘੁੰਮ ਕੇ।
ਦੱਖਣ ਪੂਰਬ ਪੱਛਮ ਉੱਤਰ, ਨਾ ਧੀਆਂ ਤੇ ਨਾ ਕੋਈ ਪੁੱਤਰ, ਹੋਰ ਕਿਸੇ ਵਿੱਚ ਹੈ ਨਹੀਂ ਜੋਰਤ। ਦੇ ਕੇ ਨਾਮ ਤੁਸਾਂ ਹੈ ਜੀ ਕਈਆਂ ਦੀ ਟੁੱਟੀ ਗੰਢੀ। ਤੇਰਾ ਦਰਸ਼ਨ ਕਰਕੇ ਦਾਤਾ ਜੀ ਰੂਹ ਤਪਦੀ ਹੋ ਜਾਏ ਠੰਡੀ। ਤੇਰਾ ਦਰਸ਼ਨ ਕਰਕੇ ਦਾਤਾ ਜੀ
ਤਪਦੀ ਹੋ ਜੇ ਠੰਡੀ। ਤੇਰੇ ਦਰਸ਼ਨ ਕਰਕੇ ਬਾਬਾ ਜੀ ਰੂਹ ਤਪਦੀ ਹੋ ਜੇ ਠੰਡੀ। ਤੇਰੇ ਦਰਸ਼ਨ ਕਰਕੇ ਬਾਬਾ ਜੀ
ਤਪਦੀ ਹੋ ਜਾਏ ਠੰਡੀ। ਤੇਰਾ ਦਰਸ਼ਨ ਕਰਕੇ ਦਾਤਾ ਜੀ ਰੂਹ ਤਪਦੀ ਹੋ ਜਾਏ ਠੰਡੀ। ਤੇਰਾ ਦਰਸ਼ਨ ਕਰਕੇ ਦਾਤਾ ਜੀ
ਤਪਦੀ ਹੋ ਜੇ ਠੰਡੀ। ਤਪਦੀ ਕਰਕੇ ਦਾਤਾ ਜੀ ਰੂਹ ਤਪਦੀ ਹੋ ਜੇ ਠੰਡੀ। ਤੇਰੇ ਦਰਸ਼ਨ ਕਰਕੇ ਦਾਤਾ ਜੀ।
ਦਰ ਤੇਰੇ ਤੇ ਆ ਕੇ ਦਾਤਾ ਪਾਉਂਦੇ ਮਾਣ ਨਮਾਣੇ, ਦਰ ਤੇਰੇ ਤੇ ਆ ਕੇ ਦਾਤਾ ਪਾਉਂਦੇ ਮਾਣ ਨਮਾਣੇ।
ਦਰ ਤੇਰੇ ਤੇ ਆ ਕੇ ਦਾਤਾ ਆਉਂਦੇ ਮਾਣ ਨਿਮਾਣੇ, ਦਰ ਤੇਰੇ ਤੇ ਆ ਕੇ ਦਾਤਾ ਆਉਂਦੇ ਮਾਣ ਨਿਮਾਣੇ।
ਦਰ ਤੇਰੇ ਤੇ ਆ ਕੇ ਦਾਤਾ ਪਾਉਂਦੇ ਮਾਣ ਨਿਮਾਣੇ, ਦਰ ਤੇਰੇ ਤੇ ਆ ਕੇ ਦਾਤਾ ਪਾਉਂਦੇ ਮਾਣ ਨਿਮਾਣੇ।
ਦਰ ਤੇਰੇ ਤੇ ਆ ਕੇ ਦਾਤਾ ਆਉਂਦੇ ਮਾਣ ਨਿਮਾਣੇ, ਦਰ ਤੇਰੇ ਤੇ ਆ ਕੇ ਦਾਤਾ ਆਉਂਦੇ ਮਾਣ ਨਿਮਾਣੇ।
ਏ ਜਿਨ੍ਹਾਂ ਨੂੰ ਹੈ ਤੇਰੀ ਸਿੱਖਿਆ ਹੱਸ ਹੱਸ ਮੰਨਣ ਭਾਣੇ, ਜਿਨ੍ਹਾਂ ਨੂੰ ਹੈ ਤੇਰੀ ਸਿੱਖਿਆ ਹੱਸ ਹੱਸ ਮੰਨਣ ਭਾਣੇ।
ਉਹ ਜਿਨ੍ਹਾਂ ਨੂੰ ਹੈ ਤੇਰੀ ਸਿੱਖਿਆ ਹੱਸ ਹੱਸ ਮੰਨਣ ਭਾਣੇ, ਜਿਨ੍ਹਾਂ ਨੂੰ ਹੈ ਤੇਰੀ ਸਿੱਖਿਆ ਹੱਸ ਹੱਸ ਮੰਨਣ ਭਾਣੇ।
ਏ ਜਿਨ੍ਹਾਂ ਨੂੰ ਹੈ ਤੇਰੀ ਸਿੱਖਿਆ ਹੱਸ ਹੱਸ ਮੰਨਣ ਭਾਣੇ, ਜਿਨ੍ਹਾਂ ਨੂੰ ਹੈ ਤੇਰੀ ਸਿੱਖਿਆ ਹੱਸ ਹੱਸ ਮੰਨਣ ਭਾਣੇ।
ਜਿਨ੍ਹਾਂ ਨੂੰ ਹੈ ਤੇਰੀ ਸਿੱਖਿਆ ਹੱਸ ਹੱਸ ਮੰਨਣ ਭਾਣੇ, ਜਿਨ੍ਹਾਂ ਨੂੰ ਹੈ ਤੇਰੀ ਸਿੱਖਿਆ ਹੱਸ ਹੱਸ ਮੰਨਣ ਭਾਣੇ।
ਇਹ ਸਤਨਾਮ ਸਦਾ ਮੁਖੋਂ ਬੋਲਣ, ਇਹ ਕੂੜ ਪਾਪ ਤੋਂ ਕਦੇ ਨ ਡੋਲਣ, ਸਦਾ ਸੱਚ ਦਾ ਕੰਡਾ ਤੋਲਣ। ਤੱਕ ਪ੍ਰੀਖਿਆ ਤੇਰੀ ਦਾਤਾ ਜਾਂਦੇ ਡੋਲ ਪਖੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ
ਰੂਹ ਤਪਦੀ ਹੋ ਜੇ ਠੰਡੀ, ਤੇਰਾ ਦਰਸ਼ਨ ਕਰਕੇ ਬਾਬਾ ਜੀ। ਰੂਹ ਤਪਦੀ ਹੋ ਜੇ ਠੰਡੀ, ਤੇਰਾ ਦਰਸ਼ਨ ਕਰਕੇ ਬਾਬਾ ਜੀ।
ਇਹ ਸਤਨਾਮ ਸਦਾ ਮੁਖੋਂ ਬੋਲਣ, ਕੂੜ ਪਾਪ ਤੋਂ ਕਦੇ ਨ ਡੋਲਣ, ਸਦਾ ਸੱਚ ਦਾ ਕੰਡਾ ਤੋਲਣ। ਤੱਕ ਪ੍ਰੀਖਿਆ ਤੇਰੀ ਦਾਤਾ ਜਾਂਦੇ ਡੋਲ ਪਖੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ
ਰੂਹ ਤਪਦੀ ਹੋ ਜੇ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ। ਰੂਹ ਤਪਦੀ ਹੋ ਜੇ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ।
ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ। ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ।
ਰੂਹ ਤਪਦੀ ਹੋ ਜੇ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ। ਰੂਹ ਤਪਦੀ ਹੋ ਜੇ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ।
ਰਾਖਸ਼ਾਂ ਨੂੰ ਤੂੰ ਕਰੇ ਦੇਵਤੇ ਪਾਪੀਆਂ ਤਾਈਂ ਤਾਰੇ, ਰਾਖਸ਼ਾਂ ਨੂੰ ਤੂੰ ਕਰੇ ਦੇਵਤੇ ਪਾਪੀਆਂ ਤਾਈਂ ਤਾਰੇ।
ਰਾਖਸ਼ਾਂ ਨੂੰ ਤੂੰ ਕਰੇ ਦੇਵਤੇ ਪਾਪੀਆਂ ਤਾਈਂ ਤਾਰੇ, ਰਾਖਸ਼ਾਂ ਨੂੰ ਤੂੰ ਕਰੇ ਦੇਵਤੇ ਪਾਪੀਆਂ ਤਾਈਂ ਤਾਰੇ।
ਏ ਰਾਖਸ਼ਾਂ ਨੂੰ ਤੂੰ ਕਰੇ ਦੇਵਤੇ ਪਾਪੀਆਂ ਤਾਈਂ ਤਾਰੇ, ਰਾਖਸ਼ਾਂ ਨੂੰ ਤੂੰ ਕਰੇ ਦੇਵਤੇ ਪਾਪੀਆਂ ਤਾਈਂ ਤਾਰੇ।
ਓ ਰਾਖਸ਼ਾਂ ਤਾਈਂ ਕਰੇ ਦੇਵਤੇ ਪਾਪੀਆਂ ਤਾਈਂ ਤਾਰੇ, ਰਾਖਸ਼ਾਂ ਨੂੰ ਤੂੰ ਕਰੇ ਦੇਵਤੇ ਪਾਪੀਆਂ ਤਾਈਂ ਤਾਰੇ।
ਲਾ ਦੇ ਸਭ ਕੋਟ ਭਰਮ ਦੇ ਤੀਰ ਬਾਣੀ ਦੇ ਮਾਰੇ, ਲਾ ਦੇਵੇ ਸਭ ਕੋਟ ਭਰਮ ਦੇ ਤੀਰ ਬਾਣੀ ਦੇ ਮਾਰੇ।
ਲਾ ਦੇ ਸਭ ਕੋਟ ਭਰਮ ਦੇ ਤੀਰ ਬਾਣੀ ਦੇ ਮਾਰੇ, ਲਾ ਦੇਵੇਂ ਤੂੰ ਕੋਟ ਭਰਮ ਦੇ ਤੀਰ ਬਾਣੀ ਦੇ ਮਾਰੇ।
ਲਾ ਦੇਵੇਂ ਤੂੰ ਕੋਟ ਭਰਮ ਦੇ ਤੀਰ ਬਾਣੀ ਦੇ ਮਾਰੇ, ਲਾ ਦੇਵੇਂ ਤੂੰ ਕੋਟ ਭਰਮ ਦੇ ਤੀਰ ਬਾਣੀ ਦੇ ਮਾਰੇ।
ਓ ਲਾ ਦੇਵੇਂ ਤੂੰ ਕੋਟ ਭਰਮ ਦੇ ਤੀਰ ਬਾਣੀ ਦੇ ਮਾਰੇ, ਲਾ ਦੇਵੇਂ ਤੂੰ ਕੋਟ ਭਰਮ ਦੇ ਤੀਰ ਬਾਣੀ ਦੇ ਮਾਰੇ।
ਤਾਰੀ ਹੈ ਤੂੰ ਸਾਰੀ ਦੁਨੀਆ, ਸਿਫਤਾਂ ਤੇਰੀਆਂ ਸਭ ਤੋਂ ਸੁਣੀਆਂ, ਮੰਨ ਲਿਆ ਤੈਨੂੰ ਰਿਸ਼ੀਆਂ ਮੁਨੀਆਂ, ਹਰਦਮ ਤੇਰਾ ਪਾਣੀ ਭਰਦੀ ਜੋ ਸ਼ਕਤੀ ਹੈ ਚੰਡੀ। ਤੇਰਾ ਦਰਸ਼ਨ ਕਰਕੇ ਦਾਤਾ ਜੀ ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ
ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਬਾਬਾ ਜੀ। ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ।
ਇਹ ਤਾਰੀ ਹੈ ਤੂੰ ਸਾਰੀ ਦੁਨੀਆ, ਸਿਫਤਾਂ ਤੇਰੀਆਂ ਸਭ ਤੋਂ ਸੁਣੀਆਂ, ਮੰਨ ਲਿਆ ਤੈਨੂੰ ਰਿਸ਼ੀਆਂ ਮੁਨੀਆਂ, ਹਰਦਮ ਤੇਰਾ ਪਾਣੀ ਭਰਦੀ ਜੋ ਸ਼ਕਤੀ ਹੈ ਚੰਡੀ। ਤੇਰਾ ਦਰਸ਼ਨ ਕਰਕੇ ਦਾਤਾ ਜੀ ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ
ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ। ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ।
ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ। ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ।
ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ। ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ।
ਜਪ ਲੈ ਨਾਮ ਗੁਰਾਂ ਦਾ ਬੰਦਿਆ ਮੁਕਤੀ ਹੋ ਜਾਊ ਤੇਰੀ, ਜਪ ਲੈ ਨਾਮ ਗੁਰਾਂ ਦਾ ਬੰਦਿਆ ਮੁਕਤੀ ਹੋ ਜਾਊ ਤੇਰੀ।
ਓ ਜਪ ਲੈ ਨਾਮ ਗੁਰਾਂ ਦਾ ਬੰਦਿਆ ਮੁਕਤੀ ਹੋ ਜਾਊ ਤੇਰੀ, ਜਪ ਲੈ ਨਾਮ ਗੁਰਾਂ ਦਾ ਬੰਦਿਆ ਮੁਕਤੀ ਹੋ ਜਾਊ ਤੇਰੀ।
ਜਪ ਲੈ ਨਾਮ ਗੁਰਾਂ ਦਾ ਬੰਦਿਆ ਮੁਕਤੀ ਹੋ ਜਾਊ ਤੇਰੀ, ਜਪ ਲੈ ਨਾਮ ਗੁਰਾਂ ਦਾ ਬੰਦਿਆ ਮੁਕਤੀ ਹੋ ਜਾਊ ਤੇਰੀ।
ਜਪ ਲੈ ਨਾਮ ਗੁਰਾਂ ਦਾ ਬੰਦਿਆ ਮੁਕਤੀ ਹੋ ਜਾਊ ਤੇਰੀ, ਜਪ ਲੈ ਨਾਮ ਗੁਰਾਂ ਦਾ ਬੰਦਿਆ ਮੁਕਤੀ ਹੋ ਜਾਊ ਤੇਰੀ।
ਸੱਚਖੰਡ ਦੀ ਗੱਦੀ ਜਿਹੜੀ ਉਸ ਦਾ ਰੰਗ ਸੁਨਹਿਰੀ, ਸੱਚਖੰਡ ਦੀ ਗੱਦੀ ਜਿਹੜੀ ਉਸ ਦਾ ਰੰਗ ਸੁਨਹਿਰੀ।
ਉਹ ਸੱਚਖੰਡ ਦੀ ਗੱਦੀ ਜਿਹੜੀ ਉਸ ਦਾ ਰੰਗ ਸੁਨਹਿਰੀ, ਸੱਚਖੰਡ ਦੀ ਗੱਦੀ ਜਿਹੜੀ ਉਸ ਦਾ ਰੰਗ ਸੁਨਹਿਰੀ।
ਸੱਚਖੰਡ ਦੀ ਗੱਦੀ ਜਿਹੜੀ ਉਸ ਦਾ ਰੰਗ ਸੁਨਹਿਰੀ, ਸੱਚਖੰਡ ਦੀ ਗੱਦੀ ਜਿਹੜੀ ਉਸ ਦਾ ਰੰਗ ਸੁਨਹਿਰੀ।
ਸੱਚਖੰਡ ਦੀ ਗੱਦੀ ਜਿਹੜੀ ਉਸ ਦਾ ਰੰਗ ਸੁਨਹਿਰੀ, ਸੱਚਖੰਡ ਦੀ ਗੱਦੀ ਜਿਹੜੀ ਉਸ ਦਾ ਰੰਗ ਸੁਨਹਿਰੀ।
ਤਾਈਓ ਤਾਂ ਮੈਂ ਸੱਚ ਆ ਕਹਿੰਦਾ, ਸੋਈ ਉਸ ਗੱਡੀ ਵਿੱਚ ਬਹਿੰਦਾ, ਜਿਹੜਾ ਟਿਕਟ ਨਾਮ ਦੀ ਲੈਂਦਾ। ਨਾਮ ਦੀ ਗੱਡੀ ਹੈ ਚੱਲਦੀ ਜੀ ਬਿਨ ਵਿਸਲੋਂ ਬਿਨ ਚੰਡੀ। ਤੇਰਾ ਦਰਸ਼ਨ ਕਰਕੇ ਦਾਤਾ ਜੀ ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ
ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ। ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ।
ਤਾਈਓ ਤਾਂ ਮੈਂ ਸੱਚ ਆ ਕਹਿੰਦਾ, ਸੋਈ ਉਸ ਗੱਡੀ ਵਿੱਚ ਬਹਿੰਦਾ ਜਿਹੜਾ ਟਿਕਟ ਨਾਮ ਦੀ ਲੈਂਦਾ। ਨਾਮ ਦੀ ਗੱਡੀ ਹੈ ਚੱਲਦੀ ਜੀ, ਬਿਨ ਵਿਸਲੋਂ ਬਿਨ ਝੰਡੀ। ਤੇਰਾ ਦਰਸ਼ਨ ਕਰਕੇ ਦਾਤਾ ਜੀ ਰੂਹ ਤਪਦੀ ਹੋ ਜਾਏ ਠੰਡੀ। ਤੇਰਾ ਦਰਸ਼ਨ ਕਰਕੇ ਦਾਤਾ ਜੀ
ਰੂਹ ਤਪਦੀ ਹੋ ਜਾਏ ਠੰਡੀ, ਤੇਰੇ ਦਰਸ਼ਨ ਕਰਕੇ ਦਾਤਾ ਜੀ। ਰੂਹ ਤਪਦੀ ਹੋ ਜਾਏ ਠੰਡੀ, ਤੇਰੇ ਦਰਸ਼ਨ ਕਰਕੇ ਦਾਤਾ ਜੀ।
ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ। ਰੂਹ ਤਪਦੀ ਹੋ ਜਾਏ ਠੰਡੀ, ਤੇਰਾ ਦਰਸ਼ਨ ਕਰਕੇ ਦਾਤਾ ਜੀ।
ਰੂਹ ਤਪਦੀ ਹੋ ਜਾਏ ਠੰਡੀ, ਤੇਰੇ ਦਰਸ਼ਨ ਕਰਕੇ ਦਾਤਾ ਜੀ। ਰੂਹ ਤਪਦੀ ਹੋ ਜਾਏ ਠੰਡੀ, ਤੇਰੇ ਦਰਸ਼ਨ ਕਰਕੇ ਦਾਤਾ ਜੀ।